ਪੰਜਾਬ ਦੀ ਵਿਧਾਨ ਸਭਾ ਦਾ ਇਜਲਾਸ ਚੱਲਦਾ ਪਿਆ ਔਰ ਉਸੇ ਦਰਮਿਆਨ rana gurjit ਦੇ ਨਾਲ CM Bhagwant Mann ਦੀ ਇੱਕ ਵਾਰਤਾ ਲਗਾਤਾਰ ਵਾਇਰਲ ਹੋ ਰਹੀ ਹੈ। ਸਦਨ ਦੇ ਵਿੱਚ ਹੀ ਜਿੱਥੇ ਇੱਕ ਪਾਸੇ rana gurjit ਬੋਲ ਰਹੇ ਹੁੰਦੇ ਆ ਤੇ CM Bhagwant Mann ਉਹਨਾਂ ਨੂੰ ਬਾਪੂ ਕਹਿ ਕੇ ਸੰਬੋਧਨ ਕਰ ਦਿੰਦੇ ਨੇ। ਹਾਲਾਂਕਿ ਇਸ ਤਰ੍ਹਾਂ ਕਿਉਂ ਕੀਤਾ ਗਿਆ? ਉਵੇਂ CM Bhagwant Mann ਇਹੋ ਜਿਹੀ ਸਥਿਤੀ ਦੇ ਵਿੱਚ ਬਹੁਤ ਜ਼ਿਆਦਾ ਹਾਈਪਰ ਵੀ ਕਈ ਵਾਰ ਹੁੰਦੇ ਨਜ਼ਰ ਆਏ ਨੇ, ਪਰ rana gurjit ਅੱਗੇ ਥੋੜੇ ਠਰਮੇ ਦੇ ਨਾਲ ਗੱਲ ਕਰਦੇ ਨਜ਼ਰ ਆਏ ਨੇ। ਇਹ ਵੀ ਹੁਣ ਚਰਚਾ ਦਾ ਕੇਂਦਰ ਬਣ ਗਿਆ। ਗੱਲਬਾਤ ਕਰਦੇ ਹਾਂ, ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਆਮ ਤੌਰ ਤੇ CM Bhagwant Mann ਜਦੋਂ ਇਸ ਤਰ੍ਹਾਂ ਦੇ ਕਨਫਲਿਕਟ 'ਚ ਪੈਂਦੇ ਆ, ਜਦੋਂ ਬਹਿਸਬਾਜ਼ੀ ਹੋ ਰਹੀ ਹੁੰਦੀ ਹੈ, ਤਾਂ ਕਈ ਵਾਰੀ ਗਰਮੋ ਗਰਮੀ 'ਚ CM Bhagwant Mann ਬਹੁਤ ਤੀਵਰ ਹੋ ਜਾਂਦੇ ਆ। rana gurjit ਨੂੰ ਤਾਂ ਬਾਪੂ ਕਹਿ ਕੇ ਸੰਬੋਧਨ ਕਰਤਾ, ਹੱਸ ਕੇ ਨਾਲੇ ਆਪ ਹੀ ਬਹਿ ਗਏ।
ਦੇਖੋ, ਫਰਕ ਹੁੰਦਾ ਯਾਰ, ਮੈਂ ਇੱਕ ਗੱਲ ਕਰਦਾ, ਹੁਣ ਅਸੀਂ ਵੀ ਜਿਵੇਂ ਕਿਸੇ ਪੋਲੀਟੀਸ਼ੀਅਨ ਬਾਰੇ ਗੱਲ ਕਰਦੇ ਹਾਂ ਜਾਂ ਲੀਡਰ ਬਾਰੇ ਗੱਲ ਕਰਦੇ ਹਾਂ ਤੇ ਕਿਸੇ ਦਾ ਕਿਰਦਾਰ ਹੁੰਦਾ, ਉਹਦੀ ਭਾਸ਼ਾ ਸ਼ੈਲੀ ਹੁੰਦੀ ਹੈ, ਉਹਦੀ ਇੱਕ ਛਵੀ ਬਣੀ ਹੁੰਦੀ ਹੈ ਬਈ ਇਹ ਲੀਡਰ ਬਹੁਤ ਸਿਆਣਾ, ਸੁਲਝੀ ਗੱਲ ਕਰਨ ਵਾਲਾ, ਇਸ ਕਰਕੇ ਉਹਨੂੰ ਅਦਬ ਤੇ ਸਤਿਕਾਰ ਦੇ ਨਾਲ ਬੁਲਾਇਆ ਜਾਂਦਾ। ਉਰੇ ਆਪਾਂ ਦੇਖਦੇ ਹਾਂ ਕਈ ਵਾਰ ਕੀ ਹੁੰਦਾ, ਪੋਲੀਟੀਕਲ ਲੀਡਰਾਂ ਨੂੰ ਆਪਸ 'ਚ ਤਲਖੀਆਂ ਜਿਹੜੀਆਂ ਇੰਨੀਆਂ ਕੁ ਵਧੀਆ ਹੁੰਦੀਆਂ। ਹੁਣ ਗੱਲ ਤਾਂ ਪੰਜਾਬ ਦੇ ਮੁੱਦਿਆਂ ਦੀ ਹੋਣੀ ਚਾਹੀਦੀ ਹੈ, ਜੋ ਮੈਂ ਸਮਝਦਾ। ਤੇ ਜੇ ਆਪਾਂ ਉੱਥੇ ਗੱਲਾਂ ਕਰਨੀਆਂ ਸ਼ੁਰੂ ਕਰ ਦਈਏ ਕਿ ਕੋਈ ਬਲੂੰਗੜਾ ਕਹਿਣਾ ਸ਼ੁਰੂ ਕਰ ਦਿੰਦਾ, ਕੋਈ ਕਹਿੰਦਾ ਜੀ ਖੁੰਡੇ ਚੱਕ ਲਓ ਜੀ, ਠੀਕ ਹੈ ਨਾ, ਤੇ ਕੋਈ ਪਜਾਮੀ ਦੇ ਉੱਤੇ ਰੌਲਾ ਪਾਉਣਾ ਸ਼ੁਰੂ ਕਰ ਦਿੰਦਾ। ਇਹਦੇ ਨਾਲ ਪੰਜਾਬ ਦੇ ਮੁੱਦੇ ਨਹੀਂ ਹੈਗੇ। ਬਲੂੰਗੜਾ, ਪਜਾਮੀ, ਚੀਕੂ, ਸੀਤਾਫਲ, ਇਹ ਪੰਜਾਬ ਦੇ ਮੁੱਦੇ ਨਹੀਂ ਹੈ। ਪੰਜਾਬ ਦੇ ਮੁੱਦੇ ਪਾਣੀ, ਖੇਤੀ, ਆਬੋ ਹਵਾ, ਸਾਡੀ ਪਿਛੜਦਾ ਸੂਬਾ, ਸਾਡੀ ਭਾਸ਼ਾ, ਸਾਡੀ ਸੰਸਕ੍ਰਿਤੀ, ਸਾਡੇ ਇਹ ਮੁੱਦੇ ਨੇ। ਬੇਸਿਕ ਕੀ ਹੁੰਦਾ ਹੈ ਕਿ ਜਿਹੜਾ ਬਾਹਰ ਜਦੋਂ ਇੰਟਰਵਿਊਜ਼ ਦਿੰਦੇ ਨੇ ਲੀਡਰ, ਮੈਂ ਬਹੁਤ ਲੀਡਰਾਂ ਨੂੰ ਸੁਣਦਾ ਵੀ ਹਾਂ, ਚਲੋ ਸਾਡਾ ਪੇਸ਼ਾ ਸੁਣਨਾ ਪੈਂਦਾ, ਤੇ ਕੁਛ ਲੀਡਰਸ ਦੇ ਜਿਹੜੇ ਤੁਸੀਂ ਬਿਆਨ ਸੁਣੋਗੇ ਨਾ, ਉਹ ਤਰਕਾਂ ਦੇ ਆਧਾਰਿਤ ਹੁੰਦੇ ਆ। ਉਹਨਾਂ ਨੇ ਬੜੇ ਤਰਕ ਨਾਲ ਗੱਲ ਕਰਨੀ, ਉਹਨਾਂ ਨੇ ਵਿਦ ਫੈਕਟ ਗੱਲ ਕਰਨੀ ਹੈ, ਉਹਨਾਂ ਨੇ ਵਿੱਚ ਜਾਨ ਪਾ ਕੇ ਗੱਲ ਕਰਨੀ, ਉਸ ਗੱਲ ਦਾ ਵਜ਼ਨ ਬਣ ਜਾਂਦਾ। ਹੁਣ ਉਰੇ ਦੇਖੋ, ਜਿਵੇਂ ਮੰਨ ਲਓ ਮੈਂ ਪ੍ਰਤਾਪ ਸਿੰਘ ਬਾਜਵਾ ਦੀ ਹੀ ਗੱਲ ਕਰ ਲਾਂ, ਲੋਕ ਸਭਾ ਦੇ ਮੈਂਬਰ ਵੀ ਰਹਿ ਚੁੱਕੇ ਆ, ਪੰਜਾਬ ਵਿਧਾਨ ਸਭਾ 'ਚ ਵਿਪੱਖ ਦੇ ਲੀਡਰ ਨੇ। ਉਰੇ ਬੰਬ ਵਾਲਾ ਬਿਆਨ ਦੇ ਦਿੱਤਾ, ਬੰਬ ਆਏ ਹੋਏ ਜੀ, ਬੰਬ ਆਏ ਹੋਏ ਆ। ਤੁਸੀਂ ਗੱਲ ਨਹੀਂ ਸਮਝਦਾ, ਉਸੇ ਚੀਜ਼ ਨੂੰ ਤੁਸੀਂ ਬੜੇ ਤਰੀਕੇ ਨਾਲ FIR ਦਰਜ ਕਰਾ ਲਈ, ਬੜੇ ਤਰੀਕੇ ਨਾਲ ਕਹਿ ਸਕਦੇ ਹੋ ਕਿ ਯਾਰ ਇਸ ਖਬਰ ਦੇ ਉੱਤੇ CM ਸਾਹਿਬ ਨੂੰ ਪੜਤਾਲ ਕਰਨੀ ਚਾਹੀਦੀ ਹੈ ਕਿ ਇਹ ਖਬਰਾਂ ਛਪੀਆਂ ਹੈਗੀਆਂ ਸੱਚੀਆਂ ਕਿ ਝੂਠੀਆਂ, ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਲੇਕਿਨ ਕੋਈ ਸ਼ਰਾਬੀ ਦੀ ਗੱਲ ਕਰੀ ਜਾਂਦਾ, ਕੋਈ ਕੋਈ ਗੱਲ ਕਰੀ ਜਾਂਦਾ ਪਿਆ, ਕੋਈ ਕਹਿੰਦਾ ਇਹ ਸਾਰਾ ਦੇਖੋ ਇਹ ਵਰਾਇਟੀ ਕਿੱਦਾਂ ਦੀ ਇੱਥੇ ਆ ਗਈ ਹੈਗੀ ਆ। ਇਹਦੇ ਨਾਲ ਇਹ ਸਾਡੇ ਮੁੱਦੇ ਨਹੀਂ ਹੈਗੇ। ਹੁਣ ਤੁਸੀਂ ਜੇ ਗੱਲ ਕਰਨੀ ਆ, ਇਹਨੂੰ ਆਪਾਂ ਹੋਰ ਅਲਫਾਜ਼ 'ਚ ਵੀ ਗੱਲ ਕਰ ਸਕਦੇ ਹਾਂ, ਯਾਰ ਇਹ ਨਵੇਂ ਨਵੇਂ MLA ਚੁਣ ਕੇ ਆਏ ਆ, ਹਜੇ ਇਹਨਾਂ ਨੂੰ ਤਜਰਬਾ ਨਹੀਂ ਹੈ, ਜਿਵੇਂ ਤਜਰਬਾ ਹੋਏਗਾ ਅਸੀਂ ਤਾਂ ਚਲੇ ਜਾਣਾ, ਕੱਲ੍ਹ ਨੂੰ ਇਹਨਾਂ ਨੇ ਵਿਧਾਨ ਸਭਾ ਸੰਭਾਲ ਲਈ। ਇਹ ਗੱਲ ਕਰਨ ਦਾ ਤਰੀਕਾ ਹੁੰਦਾ। ਹੁਣ ਰਾਣੇ ਗੁਰਜੀਤ ਨੂੰ ਜੇ ਬੜੇ ਅਦਬ ਦੇ ਨਾਲ, ਮੈਂ ਸਮਝਦਾ ਕਿ ਪੰਜਾਬ 'ਚ ਬਾਪੂ ਜਿਹੜਾ ਨਾ ਇੱਕ ਸਤਿਕਾਰ ਦਾ ਵਰਡ ਹੈ, ਇੱਕ ਅਦਬ ਦਾ ਵਰਡ ਹੈ, ਇੱਕ ਉਹਦੇ ਪ੍ਰਤੀ ਇੱਕ ਆਪਣੀ ਹੁੰਦੀ ਇੱਜ਼ਤ ਦਰਸਾਉਣਾ, ਠੀਕ ਹੈ ਨਾ, ਬਈ ਮੈਂ ਤੁਹਾਨੂੰ ਆਪਣੀ ਇੱਕ ਇੱਜ਼ਤ ਦੇ ਰਿਹਾ। ਜਿਵੇਂ ਆਪਾਂ ਮਾਝੇ 'ਚ ਚੱਲ ਜਾਈਏ, ਭਾਈਆ ਕਹਿੰਦੇ ਆ। ਮੈਂ ਇੱਕ ਮਤਲਬ ਇੱਕ ਦਿਨ ਮੇਰੇ ਇੱਕ ਨਾਲ ਦੋਸਤ ਸੀਗੇ, ਅਸੀਂ ਚਲੇ ਗਏ ਤਰਨ ਤਾਰਨ ਦੇ ਕੰਨੀ ਉੱਥੇ, ਅਤੇ ਉਹ ਮੁੰਡੇ ਨੇ ਨਾ ਆਪਣੇ ਨਾਲ ਇੱਕ ਹੋਰ ਖੜ੍ਹਾ ਸੀ ਸੱਜਣ, ਜਿਹਦੇ ਕੋਲ ਗਏ, ਉਹਨੇ ਕਿਹਾ ਸਾਡਾ ਭਾਈਆ। ਅੱਛਾ, ਹਮ ਉਮਰ ਦੋਨੋਂ। ਮੈਂ ਬੜਾ ਸੋਚੀ ਪੈ ਗਿਆ, ਮੈਂ ਕਿਹਾ ਭਾਈਆ, ਮੈਂ ਆਪਣਾ ਸੋਚਾਂ ਯਾਰ ਸਾਡਾ ਭਾਈਆ ਜੀ ਤਾਂ ਯਾਰ ਓਲਡ ਏਜ ਹੈ, ਇਹਦਾ ਭਾਈਆ ਵੀ ਇਹਦੇ ਬਰਾਬਰ। ਮੈਂ ਕਿਹਾ ਯਾਰ ਤੁਸੀਂ ਭਰਾ ਹੋ ਆਪਸ 'ਚ? ਕਹਿੰਦੇ ਨਹੀਂ, ਸਾਡੇ ਇਹ ਜੀਜਾ ਹੈ, ਅਸੀਂ ਇਹਨਾਂ ਨੂੰ ਭਾਈਆ ਜੀ ਕਹਿੰਦੇ ਹਾਂ। ਅਤੇ ਇਹ ਅੱਖਰ ਸਾਡੇ ਲਈ ਦੁਆਬੇ ਲਈ ਜਾਂ ਪੜਾਅ ਬੋਲੀ ਲਈ, ਇਹ ਪਲਾਂਗ ਲਈ ਇਹ ਨਵੇਂ ਨੇ, ਇਹ ਸਾਡੇ ਅਲਫਾਜ਼ ਨਹੀਂ ਹੈਗੇ, ਲੇਕਿਨ ਇੱਜ਼ਤ ਵਾਲਾ ਵਰਡ ਹੈ ਭਾਈਆ ਉੱਥੇ, ਜਿਹੜਾ ਮਾਝੇ ਦਾ ਵਰਡ ਹੈ। ਅਰੇ ਉਰੇ ਬਾਪੂ ਜਿਹੜਾ ਪੰਜਾਬ ਦਾ ਵਰਡ ਹੈ, ਉਹ ਬੜਾ ਇੱਜ਼ਤ ਵਾਲਾ ਵਰਡ ਹੈ। ਹੁਣ ਜਦੋਂ ਵੀ ਰਾਣਾ ਗੁਰਜੀਤ ਜੇ ਵਿਧਾਨ ਸਭਾ 'ਚ ਵੀ ਬੋਲਦੇ ਆ ਜਾਂ ਬਾਹਰ ਇੰਟਰਵਿਊ ਉਹਨਾਂ ਦੀਆਂ ਨਸ਼ਰ ਹੁੰਦੀਆਂ ਵੱਖ-ਵੱਖ ਚੈਨਲਾਂ 'ਤੇ, ਉਹ ਮੁੱਦੇ ਦੇ ਆਧਾਰਿਤ ਹੁੰਦੀਆਂ। ਉਹ ਕਦੀ ਤੁਸੀਂ ਦੇਖਿਆ ਹੋਣਾ ਨਿਰੀ ਟੌਂਟਬਾਜੀ ਚੋਂ, ਟਿੱਟਰ ਕਰਨ ਤੋਂ, ਟਿੱਚਰ ਕਰਨ ਤੋਂ ਉਹ ਗੁਰੇਜ਼ ਕਰਦੇ ਆ। ਉਹ ਕਹਿੰਦੇ ਨਹੀਂ ਯਾਰ, ਨਿੱਜੀ ਜ਼ਿੰਦਗੀ ਆ, ਆਪਾਂ ਟਿੱਚਰ ਕਿਉਂ ਕਰਨੀ ਕਿਸੇ ਤੇ, ਆਪਾਂ ਮੁੱਦੇ ਦੀ ਗੱਲ ਕਰੀਏ। ਹੁਣ ਦੇਖੋ ਪਿੱਛੇ ਜੇ ਮੈਂ ਗੱਲ ਕਰਾਂ ਕਿ ਉਹਨਾਂ ਨੇ ਮੱਕੀ ਦੇ ਉੱਤੇ ਕਿਹਾ ਬਈ ਮੈਂ ਸਾਰੀ ਮੱਕੀ ਪੰਜਾਬ ਦੀ ਖਰੀਦਾਂਗਾ, MSP portal ਬਣਾਤਾ, ਠੀਕ ਹੈ ਨਾ, ਉਹਨਾਂ ਨੇ ਨਾਮ ਵੀ ਰੱਖਿਆ ਪੰਜਾਬ ਦੇ ਉੱਤੇ। ਬਈ ਉਹਨਾਂ ਨੇ ਕਿਹਾ 2250 ਰੁਪਏ ਕੁਇੰਟਲ, ਮੈਂ 2400 ਰੁਪਏ ਦੇਣਾ, ਲਿਆਓ ਮੇਰੇ ਪੋਰਟਲ 'ਤੇ ਰਜਿਸਟਰ ਕਰੋ। ਇਹ ਪੰਜਾਬ ਦੀ ਸਮਝ ਹੈ, ਇਹ ਪੰਜਾਬ ਦੇ ਮੁੱਦੇ ਹੈ। ਹੁਣ ਮੈਂ ਤੁਹਾਨੂੰ ਦੱਸਦਾ, ਉਹਨਾਂ ਦਾ ਮੁੰਡਾ ਜਿਹੜਾ ਰਾਣਾ ਇੰਦਰ ਪ੍ਰਤਾਪ ਹੈ, ਮੇਰੀ ਉਹਨਾਂ ਨਾਲ ਕਈ ਵਾਰੀ ਵਾਰਤਾਲਾਪ ਵੀ ਹੁੰਦੀ ਹੈ, ਸਿਆਣਾ, ਉਹ ਵੀ ਸਿਆਣਾ ਹੈ, ਉਹ ਗੱਲਾਂ ਲੌਜੀਕਲ ਗੱਲ ਕਰਦਾ ਉਹ ਨਹੀਂ, ਕਿਉਂਕਿ ਐਡੇ ਵੱਡੇ ਅਦਾਰੇ ਸੰਭਾਲਨੇ, ਐਡੀਆਂ ਐਡੀਆਂ ਡਿਸਟਲਰੀਜ਼, ਰਾਣਾ ਸ਼ੂਗਰ ਮਿਲਸ ਸੰਭਾਲਣੀਆਂ, ਇੱਕ ਮੰਨ ਲਓ 5-10 ਹਜ਼ਾਰ EMPLOYEE ਆ, ਉਹਨੂੰ ਕੰਟਰੋਲ ਕਰਨਾ ਛੋਟਾ ਕੰਮ ਨਹੀਂ ਹੁੰਦਾ। ਇਸ ਕਰਕੇ ਬੰਦੇ 'ਚ ਉੱਦਾਂ ਹੀ ਠਹਿਰਾਵ ਆ ਜਾਂਦਾ, ਹਉਮੈ ਖਤਮ ਹੋ ਜਾਂਦਾ, ਯਾਰ ਇਸ ਕਾਰੋਬਾਰ ਨੂੰ ਚਲਾਉਣਾ, ਲੇਬਰ ਨਾਲ ਕਿੱਦਾਂ ਬੋਲਣਾ, ਮੈਨੇਜਰ ਨਾਲ ਕਿੱਦਾਂ ਬੋਲਣਾ, CA ਨਾਲ ਕਿੱਦਾਂ ਬੋਲਣਾ, ਬਿਊਰੋਕਰੇਟਸ ਨਾਲ ਕੰਮ ਪੈਣੇ ਆ, ਉਹਨਾਂ ਨਾਲ ਕਿੱਦਾਂ ਗੱਲ ਕਰਨੀ ਆ। ਇੱਕ ਉਹ ਜ਼ਿੰਦਗੀ ਦੇ ਪੜਾਅ ਦੇਖ ਲਏ ਹੁੰਦੇ ਆ। ਹੁਣ ਉਹ ਪਿੱਛੇ ਜੀ 2 ਸਾਲ ਪਹਿਲਾਂ ਜਦੋਂ ਫਲੱਡ ਆਏ, ਰਾਣਾ ਇੰਦਰ ਪ੍ਰਤਾਪ ਨੇ ਆਪ ਖੜ੍ਹੇ ਹੋ ਕੇ ਜਿਵੇਂ ਉੱਥੇ ਤਿਆਰੀਆਂ ਕਰਾਈਆਂ, ਸਭ ਕੁਝ ਕੀਤਾ। ਇੱਕ ਤਾਂ ਉਹਨੇ ਤੁਹਾਨੂੰ ਸਾਹਮਣੇ ਨੱਕਾ ਹੀ ਤੋੜਤਾ ਵੀ ਪਾਣੀ ਜਿਹੜਾ ਵਾ ਆਪਾਂ ਡੁੱਬਣ ਨਹੀਂ ਦੇਣਾ, ਜਾਣ ਦਿਓ ਉੱਧਰ। ਇਹ ਤਾਂ ਮਤਲਬ ਜ਼ਮੀਨ ਦੇ ਉੱਤੇ ਸਮਝ ਹੈ ਉਸ ਚੀਜ਼ਾਂ ਦੀ। ਜੇ ਹੁਣ ਉਹ ਗੱਲ ਕਰਨੀ ਸ਼ੁਰੂ ਕਰਦੇ, ਭੀੜੀ ਪਜਾਮੀ, ਉੱਚੀ ਟੋਪੀ, ਲੰਬਾ ਕੱਦ, ਇਹਦੇ ਨਾਲ ਪੰਜਾਬ ਦੇ ਮਸਲੇ ਨਹੀਂ ਹੈਗੇ। ਸੋ ਇਸ ਕਰਕੇ ਜੋ ਮੈਂ ਸਮਝਦਾ, ਕਿਉਂਕਿ ਰਾਣਾ ਗੁਰਜੀਤ ਇੱਕ ਲੰਬੇ ਦੌਰ ਦਾ ਸਿਆਸਤਦਾਨ ਹੈ, ਲੰਬੀ ਰੇਸ ਦਾ ਘੋੜਾ ਕਹਿ ਦਈਏ ਬਈ, ਉਹਨੇ ਸਿਆਸਤ ਦੇ ਵਿੱਚ ਜ਼ਿੰਦਗੀ 'ਚ ਪ੍ਰਧਾਨ ਮੰਤਰੀ ਦੇ ਮੁੰਡੇ ਇੰਦਰ ਕੁਮਾਰ ਗੁਜਰਾਲ ਦੇ ਬੇਟੇ ਨੂੰ, ਨਰੇਸ਼ ਗੁਜਰਾਲ ਨੂੰ ਹਰਾਇਆ, ਜਦੋਂ ਨਰੇਸ਼ ਗੁਜਰਾਲ ਤੇ ਇੰਦਰ ਕੁਮਾਰ ਗੁਜਰਾਲ ਦਾ ਪੰਜਾਬ 'ਚ ਦਬਦਬਾ ਸੀ। ਵਿਧਾਨ ਸਭਾ 'ਚ ਲਗਾਤਾਰ ਆਪਣੀ ਉਹਨਾਂ ਦੀ ਵਾਈਫ ਰਾਜਬੰਸ ਕੌਰ MLA ਵੀ ਰਹੀ, ਆਪ ਵੀ ਲਗਾਤਾਰ ਵਿਧਾਇਕ ਰਹੇ, ਪੰਜਾਬ ਦੇ ਮੰਤਰੀ ਵੀ ਰਹੇ ਦੋ ਵਾਰ। ਫਿਰ ਦੇਖੋ, ਮੈਨੂੰ ਯਾਦ ਹੈ ਕਿ ਜਦੋਂ 2021 ਦੀਆਂ ਚੱਲ ਰਹੀਆਂ ਸੀਗੀਆਂ ਤੇ ਨਵਜੋਤ ਸਿੰਘ ਸਿੱਧੂ ਨੇ ਸੁਲਤਾਨਪੁਰ ਲੋਧੀ ਰੈਲੀ ਰੱਖ ਲਈ। ਹੁਣ ਨਵਜੋਤ ਸਿੰਘ ਸਿੱਧੂ ਨੂੰ ਮੈਂ ਵੀ ਚੰਗਾ ਲੀਡਰ ਪਹਿਲਾਂ ਸਮਝਦਾ ਸੀ, ਪਰ ਉਹ ਰੈਲੀ ਤੋਂ ਬਾਅਦ ਮੈਂ ਮਨੋਂ ਸਮਝ ਗਿਆ ਕਿ ਇੱਕ ਪ੍ਰਧਾਨ ਦੀ ਜ਼ਿੰਮੇਵਾਰੀ ਹੁੰਦੀ ਹੈ ਸਾਰੇ ਗੁੱਟਾਂ ਨੂੰ ਇਕੱਠੇ ਕਰਨਾ। ਉੱਥੇ ਨਵਤੇਜ ਚੀਮੇ ਦੀ ਰੈਲੀ 'ਚ ਵਗਾਰ ਗਿਆ, ਕਈ ਰਾਣੇ ਆਏ ਕਈ ਗਏ। ਅੱਛਾ, rana gurjit ਬਹੁਤ ਠਹਿਰਿਆ ਲੀਡਰ ਹੈ। ਮੇਰੀ ਗੱਲ ਹੋਈ, ਮੈਂ ਕਿਹਾ ਰਾਣਾ ਜੀ ਆਹ ਵਰਡ ਕਹੇ, ਕਹਿੰਦਾ ਸੁਰਿੰਦਰਪਾਲ ਜੀ ਰਾਣੇ ਨੇ ਤਾਂ ਰਾਣਾ ਹੀ ਰਹਿਣਾ ਨਾ, ਰਾਣੇ ਨੇ ਰਾਣਾ ਤਾਂ ਮੇਰੇ ਅੱਗੋਂ ਲੱਥ ਨਹੀਂ ਜਾਣਾ। ਕਹਿੰਦਾ ਕੋਈ ਗੱਲ ਨਹੀਂ, ਜੇ ਕਹਿ ਗਿਆ ਤੇ ਇਹਦਾ ਰਿਜ਼ਲਟ ਵੀ ਮਿਲੂਗਾ। ਬੜੇ ਤਰੀਕੇ ਨਾਲ ਬੇਟਾ ਉਹਨਾਂ ਦਾ ਚੋਣ ਲੜਿਆ ਰਾਣਾ ਇੰਦਰ ਪ੍ਰਤਾਪ, ਉਹ ਨਵਤੇਜ ਚੀਮੇ ਨੂੰ ਹਰਾ ਦਿੱਤਾ। ਸਾਰੀ ਕਾਂਗਰਸ ਇੱਕ ਪਾਸੇ ਸੀ ਤੇ ਆਜ਼ਾਦ ਇੱਕੋ ਹੀ ਕੈਂਡੀਡੇਟ ਜਿੱਤਿਆ, ਉਹ ਰਾਣਾ ਇੰਦਰ ਪ੍ਰਤਾਪ ਜਿੱਤਿਆ। ਇਸ ਦਾ ਮਤਲਬ ਤੁਸੀਂ ਸਿਆਸਤ ਦੇ ਟੈਕਟਿਕਸ, ਸਿਆਸਤ ਦੇ ਗੁਣ ਸਿੱਖਣੇ ਚਾਹੀਦੇ, ਸਗੋਂ ਇਹੋ ਜਿਹੇ ਬੰਦੇ ਕੋਲੋਂ ਲੈਣੀ ਚਾਹੀਦੀ ਸਿੱਖਿਆ ਬਈ ਯਾਰ ਇੱਡੀ ਤੇਜ਼ ਹਵਾ ਜਿੱਥੇ ਆਮ ਆਦਮੀ ਪਾਰਟੀ ਦੀ ਚੱਲ ਰਹੀ ਹੋਵੇ, ਜਿੱਥੇ ਆਮ ਆਦਮੀ ਪਾਰਟੀ ਦੀ ਇੰਨੀ ਹਵਾ ਚੱਲ ਰਹੀ ਹੋਵੇ, ਉੱਥੇ ਰਾਣਾ ਇੰਦਰ ਪ੍ਰਤਾਪ ਆਜ਼ਾਦ ਜਿੱਤ ਜੇ, ਛੋਟੀ ਗੱਲ ਨਹੀਂ ਹੁੰਦੀ। ਸੋ ਇਸ ਕਰਕੇ ਮੈਂ ਕਹਿੰਦਾ ਕਿ ਉਹਨਾਂ ਦੇ ਸਿਆਸਤ ਦੇ ਤਜਰਬੇ ਨੂੰ ਬਾਪੂ ਕਿਹਾ ਉਹਨਾਂ ਨੇ। ਉਹਨਾਂ ਨੂੰ ਪਤਾ ਸੀ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਨੂੰ ਕਿ ਬਈ ਹੁਣ rana gurjit ਕਹਿੰਦਾ ਹੁਣ ਯਾਰ ਮੈਂ ਇਹਨਾਂ ਨੂੰ ਚੁੱਪ ਕਰਾਉਣ ਲਈ ਬਾਪੂ ਨੂੰ ਖੜਾ ਕਰਾਇਆ ਸੀ, ਬਾਪੂ ਨੂੰ ਹੁਣ ਕੌਣ ਚੁੱਪ ਕਰਾਊਗਾ। ਉਹਨਾਂ ਨੂੰ ਪਤਾ ਸੀ ਇਹਨਾਂ ਨੇ ਮੁੱਦਿਆਂ ਦੀ ਗੱਲ ਕਰਨੀ। ਉਹਨਾਂ ਨੇ CISF 'ਤੇ ਗੱਲ ਕੀਤੀ, ਬੜੀ ਫੈਕਟਫੁਲ ਗੱਲ ਕੀਤੀ। ਸੋ ਮੈਂ ਇੱਕ ਗੱਲ ਜਿਹੜੀ ਗੱਲ ਨੂੰ ਕਹਿਣਾ ਚਾਹੁੰਦਾ ਬਈ ਇਹ ਸਿਆਸਤ ਦਾ ਤਜਰਬਾ ਹੈਗਾ। ਹਾਂ, ਸਿਆਸਤ 'ਚ ਕੁੜੱਤਣ ਹੋਣੀ ਚਾਹੀਦੀ, ਮੈਂ ਕਹਿੰਦਾ ਮਾੜੀ ਮੋਟੀ ਹੋਣੀ ਚਾਹੀਦੀ ਹੈ, ਤਲਖੀ ਮਾੜੀ ਮੋਟੀ ਮੁੱਦਿਆਂ ਦੇ ਉੱਤੇ ਹੋਣੀ ਚਾਹੀਦੀ, ਲੇਕਿਨ ਜਿਹੜੀ ਇੱਥੇ ਕੁੜੱਤਣ ਚੱਲਦੀ ਹੈ, ਇੱਥੇ ਕੁੜੱਤਣ ਹੀ ਹੋਰ ਚੱਲਦੀ ਹੈ। ਇੱਥੇ ਤੂੰ ਬਹਿ ਜਾ, ਫੈਵੀਕੋਲ ਲਾ ਦਿਆਂਗੇ, ਚੱਕ ਦਿਆਂਗੇ, ਮੈਂ ਇਹ ਹੋਰ ਪਾਸੇ ਹੀ ਤੁਰ ਪੈਂਦੇ ਆ। ਲੇਕਿਨ ਇਹ ਜਿਹੜੀ ਹਲਕੀ ਫੁਲਕੀ ਹੈ ਨਾ, ਇਉਂ ਹੀ ਪ੍ਰਕਾਸ਼ ਸਿੰਘ ਬਾਦਲ ਕਰਦੇ ਹੁੰਦੇ ਸੀਗੇ। ਉਹ ਤਾਂ ਮੈਂ ਕਈ ਵਾਰ ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਸੁਣਿਆ, ਉਹਨਾਂ ਨੇ ਹੱਸਦੇ ਹੱਸਦੇ ਕਹਿਣਾ, ਉਹ ਤੁਸੀਂ ਤਾਂ ਵਿਰੋਧੀਆਂ ਨੂੰ ਵੀ ਕਹਿਣਾ, ਉਹ ਤੁਸੀਂ ਤਾਂ ਮੇਰੇ ਹੈ ਹੀ ਆਪਣੇ, ਤੁਸੀਂ ਤਾਂ ਕਦੀ ਕਦੀ ਮੇਰੇ ਕੋਲ ਚਾਹ ਪੀਣ ਤਾਂ ਆ ਜਾਇਆ ਕਰੋ, ਤੁਸੀਂ ਤਾਂ ਮੈਨੂੰ ਭੁੱਲ ਹੀ ਜਾਂਦੇ ਹੋ। ਮਤਲਬ ਜੇ ਉਹਨਾਂ ਦੇ ਉੱਥੇ ਵਿਪੱਖ ਬੋਲਦਾ ਵੀ ਸੀਗਾ ਨਾ, ਤੇ ਬੜਾ ਅਦਬ ਤੇ ਸਤਿਕਾਰ ਦੇ ਨਾਲ ਗੱਲ ਕਰਦਾ ਸੀ। ਉਹ ਸਤਿਕਾਰ ਪ੍ਰਕਾਸ਼ ਸਿੰਘ ਬਾਦਲ ਲਈ ਹੁੰਦਾ ਸੀ। ਤਜਰਬੇਕਾਰ ਸੀ, 5 ਵਾਰ ਸੂਬੇ ਦਾ ਮੁੱਖ ਮੰਤਰੀ ਰਹਿਣਾ ਛੋਟੀ ਗੱਲ ਥੋੜ੍ਹਾ ਹੁੰਦੀ, ਇੱਕ ਤਜਰਬਾ ਆਪਣੇ ਆਪ 'ਚ ਹੋ ਜਾਂਦਾ।
ਤੇ ਇਉਂ ਹੀ ਤੁਸੀਂ ਦੇਖਿਆ ਹੋਣਾ ਵੀ ਕੈਪਟਨ ਅਮਰਿੰਦਰ ਸਿੰਘ ਵੀ ਜਿੰਨੀ ਕੁ ਦੇਰ ਵਿਧਾਨ ਸਭਾ 'ਚ ਰਹੇ, 9 ਸਾਲ, 9.5 ਸਾਲ, ਜਿੰਨੇ ਸਾਲ ਰਹੇ ਆ, ਉਹਨਾਂ ਨੂੰ ਵੀ ਬੜੇ ਕਿਸੇ ਨਾਲ ਟਿੱਚਰਬਾਜੀ ਵਾਲੀ ਗੱਲ ਨਹੀਂ ਕਰਦੇ ਸੀ। ਹਾਂ, ਬਾਹਰ ਆ ਕੇ ਮਾੜਾ ਮੋਟਾ ਉਹਨਾਂ ਨੇ ਬਿਕਰਮ ਮਜੀਠੀਆ ਨੂੰ ਬਲੂੰਗੜਾ ਕਹਿ ਦੇਣਾ, ਠੀਕ ਹੈ ਨਾ, ਅਦਰਵਾਈਜ਼ ਕੋਈ ਟਿੱਚਰਬਾਜੀ ਵਾਲੀ ਗੱਲ ਕੈਪਟਨ ਅਮਰਿੰਦਰ ਸਿੰਘ ਵੀ ਨਹੀਂ ਕਰਦੇ ਸੀ, ਕਿਉਂਕਿ ਸੁਲਝੇ ਹੋਏ ਸਿਆਸੀ ਪੂਰੇ ਰਜਵਾੜੇ ਸੀਗੇ, ਉਹਨਾਂ ਨੂੰ ਹਰ ਅਦਬ ਚੀਜ਼ ਦਾ ਪਤਾ। ਹੁਣ ਤੁਸੀਂ ਸੁਨੀਲ ਜਾਖੜ ਨੂੰ ਦੇਖ ਲਓ, ਜਾਖੜ ਇੱਕ ਪੋਲੀਟੀਕਲ ਬੈਕਗਰਾਉਂਡ ਫੈਮਿਲੀ ਚੋਂ ਆਉਂਦਾ, ਫਾਦਰ ਤੋਂ ਸੰਸਕਾਰ ਮਿਲੇ ਹੋਏ ਆ, ਉਹ ਸੰਸਕਾਰ ਜਿਹੜੇ ਆ ਉਹ ਆਪਣੀ ਭਾਸ਼ਾ ਸ਼ੈਲੀ 'ਚ ਲੈ ਕੇ ਆਉਂਦਾ। ਤੇ ਕਦੀ ਸੁਣਿਆ ਕਿ ਕਿਸੇ ਉਲਟ ਪਟਾਂਗ ਜਾਂ ਹੋਰ ਲੀਡਰਾਂ ਵਾਂਗੂ ਬਦਤਮੀਜ਼ੀਆਂ ਨਾਲ ਬੋਲਦਾ ਹੋਵੇ, ਚੱਕ ਦਿਆਂਗੇ, ਬਾਹਾਂ ਟੁੰਗਦਾ ਹੋਵੇ? ਨਾ, ਗੱਲ ਕਰੇਗਾ ਮੁੱਦਿਆਂ ਦੀ ਕਰੇਗਾ। ਸੋ ਇਸੇ ਕਰਕੇ ਜਾਖੜ ਦਾ ਸਤਿਕਾਰ ਹੁੰਦਾ, ਇਸੇ ਕਰਕੇ ਰਾਣੇ ਗੁਰਜੀਤ ਦਾ ਸਤਿਕਾਰ ਮੈਂ ਸਮਝਦਾ ਵਿਧਾਨ ਸਭਾ 'ਚ ਹੋਇਆ, ਜਿਹੜਾ ਉਹਨਾਂ ਨੇ ਬੜੇ ਤਰੀਕੇ ਨਾਲ ਭਗਵੰਤ ਮਾਨ ਨੇ ਕਿਹਾ ਵੀ ਤੁਸੀਂ ਤਾਂ ਬਾਪੂ ਹੋ। ਅੱਗੋਂ ਉਹਨਾਂ ਨੇ ਵੀ ਕਿਹਾ ਬਈ ਮੈਂ ਇਹਨਾਂ ਦਾ ਮੁਕਾਬਲਾ ਨਹੀਂ ਕਰ ਸਕਦਾ, ਮੈਂ ਇਹਨਾਂ ਅੱਗੇ ਜਿੱਤ ਨਹੀਂ ਸਕਦਾ, ਵੀ ਮੈਂ CM ਸਾਹਿਬ ਤੁਹਾਡੇ ਸਾਹਮਣੇ ਨਹੀਂ ਜਿੱਤ ਸਕਦਾ। ਉਹਨਾਂ ਨੇ ਵੀ ਪੂਰਾ ਸਤਿਕਾਰ ਦਿੱਤਾ। ਹੁਣ ਮੁੱਖ ਮੰਤਰੀ ਭਗਵੰਤ ਮਾਨ ਇਕੱਲੇ ਮੁੱਖ ਮੰਤਰੀ ਨਹੀਂ ਹੈ ਸੂਬੇ ਦੇ, ਇਸ ਤੋਂ ਪਹਿਲਾਂ ਉਹ ਤਾਂ ਹਜ਼ਾਰਾਂ ਬੰਦਿਆਂ ਦੀ ਸਟੇਜਾਂ ਤੇ ਲੋਕਾਂ ਨੂੰ ਬਿਠਾ ਕੇ ਸਟੇਜ ਦੇ ਉੱਤੇ ਉਹ ਮਨੋਰੰਜਨ ਕਰਦੇ ਰਹੇ ਨੇ। ਉਹਨਾਂ ਨੂੰ ਪਤਾ ਹੈ ਕਿ ਲੋਕਾਂ ਨੂੰ ਆਪਾਂ ਕਿਵੇਂ ਖੁਸ਼ ਕਰਨਾ, ਲੋਕਾਂ ਨੂੰ ਕਿਵੇਂ ਬੰਨ੍ਹ ਕੇ ਰੱਖਣਾ। ਉਹ ਤਾਂ ਇਸ ਚੀਜ਼ 'ਚ ਮਾਹਰ ਹੈ ਔਰ ਉਹਨਾਂ ਨੇ ਆਪ ਹੀ ਕਿਹਾ ਵੀ ਮੈਂ ਗੱਲਾਂ 'ਚ ਤੁਹਾਡੇ ਕੋਲ ਨਹੀਂ ਜਿੱਤ ਸਕਦਾ, ਬਿਲਕੁਲ ਨਹੀਂ ਜਿੱਤ ਸਕਦਾ। ਇਹ ਵੀ ਇੱਕ ਸਤਿਕਾਰ ਹੈ, ਦੂਜੇ ਦੀ ਕਲਾ ਦੀ ਇੱਜ਼ਤ ਕਰਨਾ ਵੀ ਇੱਕ ਸਤਿਕਾਰ ਹੈ। ਉਹਨਾਂ ਨੇ ਉਸ ਇਨਡਾਇਰੈਕਟਲੀ ਉਸ ਕਲਾ ਦੀ ਇੱਜ਼ਤ ਕੀਤੀ ਹੈ ਜਿਹੜੀ ਭਗਵੰਤ ਮਾਨ ਨੇ ਆਪਣੀ ਲਾਈਫ ਦੇ ਵਿੱਚ ਮਤਲਬ ਜਿੰਨੇ ਸਾਲ ਉਹਨਾਂ ਨੇ ਕਮੇਡੀ ਕੀਤੀ ਹੈ ਉਹਦਾ ਸਤਿਕਾਰ ਕੀਤਾ। ਅੱਜ ਆਪਾਂ ਕਪਿਲ ਸ਼ਰਮੇ ਦੀ ਗੱਲ ਕਰਦੇ ਹਾਂ, ਕਪਿਲ ਸ਼ਰਮੇ ਦਾ ਸ਼ੋਅ ਚੱਲਦਾ, ਲੋਕ ਟੀਵੀ ਅੱਗੇ ਬੰਨੇ ਜਾਂਦੇ ਆ, ਉਹ ਕਪਿਲ ਸ਼ਰਮੇ ਦਾ ਸਤਿਕਾਰ ਹੈ, ਠੀਕ ਹੈ ਨਾ ਬਈ। ਉਹਦੇ ਨਾਲ ਹੁਣ ਕਪਿਲ ਸ਼ਰਮੇ ਨਾਲ ਜੇ ਤੁਸੀਂ ਤੇ ਮੈਂ ਗੱਲ ਕਰਨ ਜਾਵਾਂਗੇ, ਅਸੀਂ ਕੀ ਕਰ ਲਾਂਗੇ? ਇਸ ਕਰਕੇ ਹਰ ਬੰਦੇ ਦੀ ਆਪਣੀ ਕਲਾ ਹੁੰਦੀ। ਹੁਣ ਬਾਬਾ ਰਾਮਦੇਵ ਨੂੰ ਮੈਂ ਯੋਗਾ ਬਾਰੇ ਦੱਸਣਾ ਸ਼ੁਰੂ ਕਰਦਾ ਵੀ ਢਿੱਡ ਇਉਂ ਘੁਮਾਉਣਾ, ਉਹ ਕੀ ਮੈਂ ਉਹਨੂੰ ਕੀ ਗਾਈਡ ਕਰ ਸਕਦਾ? ਇਸ ਕਰਕੇ ਜਿਹੜਾ ਸਤਿਕਾਰ ਰਾਣੇ ਗੁਰਜੀਤ ਦਾ ਆਪਣਾ ਸਿਆਸੀ ਸਤਿਕਾਰ ਉਹਨਾਂ ਨੇ ਬਾਪੂ ਕਹਿ ਕੇ ਕੀਤਾ, ਤੇ ਰਾਣੇ ਗੁਰਜੀਤ ਨੇ ਅੱਗੋਂ ਜਿਹੜਾ ਸਤਿਕਾਰ ਉਹਨਾਂ ਦੀ ਜਿਹੜੀ ਇੱਕ ਲਾਈਫ ਕਲਾਕਾਰ ਦੇ ਬਤੌਰ ਤੇ ਗਈ ਆ ਉਹ ਤੇ ਕਰਕੇ ਦਿੱਤਾ ਵੀ ਮੈਂ CM ਸਾਹਿਬ ਤੁਹਾਡੇ ਕੋਲ ਗੱਲਬਾਤ 'ਚ ਨਹੀਂ ਜਿੱਤ ਸਕਦਾ। ਤੋ ਇਹ ਚੱਲਦਾ ਰਹਿੰਦਾ। ਮੈਂ ਕਹਿੰਦਾ ਲੇਕਿਨ ਪੰਜਾਬ ਦੇ ਮੁੱਦਿਆਂ ਦੇ ਉੱਤੇ ਗੱਲ ਜਿਹੜੀ ਹੋਣੀ ਚਾਹੀਦੀ ਹੈ ਉਹ ਹੋਣੀ ਚਾਹੀਦੀ ਹੈ। ਤਲਖੀ ਤੁਲਖੀ ਯਾਰ ਐਵੇਂ ਕੁੜਤੇ ਪਜਾਮਿਆਂ ਦੇ ਤੰਜ ਕੱਸੀ ਜਾਣੇ ਆ, ਉਹਦੇ ਨਾਲ ਕੋਈ ਫਾਇਦਾ ਨਹੀਂ ਹੈਗਾ। ਚੀਕਾਂ ਕਢਾ ਦਾਂਗੇ, ਚੀਕਾਂ ਮਾਰ ਦਾਂਗੇ, ਇਹ ਕੋਈ ਪੰਜਾਬ ਦੇ ਮੁੱਦੇ ਥੋੜ੍ਹਾ ਯਾਰ।
ਤੁਹਾਡੀ ਗੱਲ ਠੀਕ ਹੈ, ਪਰ ਇਹਦੇ ਨਾਲ ਮੈਂ ਇਹ ਵੀ ਮੈਂਸ਼ਨ ਕਰਨਾ ਚਾਹੁੰਦਾ, ਹਾਲ ਹੀ ਦੇ ਵਿੱਚ ਜਦੋਂ ਚੋਣਾਂ ਲੰਘ ਕੇ ਗਈਆਂ, ਰਾਣਾ ਗੁਰਜੀਤ ਇੱਕ ਪਾਸੇ ਨਜ਼ਰ ਆ ਰਹੇ ਸੀ, ਬਾਕੀ ਕਾਂਗਰਸ ਪਾਰਟੀ ਇੱਕ ਪਾਸੇ ਨਜ਼ਰ ਆ ਰਹੀ ਸੀ। ਕਾਂਗਰਸ ਵਿੱਚ ਤਲਖੀ ਤਾਂ ਹੈ ਔਰ ਉਹਦਾ ਹਿੱਸਾ ਰਾਣਾ ਗੁਰਜੀਤ ਵੀ ਹੈਗੇ ਨੇ। ਹੋ ਸਕਦਾ ਕਿ ਪੋਲੀਟਿਸਾਈਜ਼ ਹੋ ਰਿਹਾ ਹੋਵੇ ਮੁੱਦਾ।
ਦੇਖੋ, ਪੰਜਾਬ ਦੇ ਵਿੱਚ ਦੋ ਗੁੱਟ ਪਹਿਲਾਂ ਹੀ ਬਣੇ ਹੋਏ ਆ। ਇੱਕ ਗੁੱਟ ਜਿਹੜਾ ਤਰਕਾਂ ਦੇ ਆਧਾਰ ਤੇ ਮੈਂ ਸਮਝਦਾ ਰਾਜਨੀਤੀ ਕਰ ਰਿਹਾ, ਜਿਹਦੇ 'ਚ ਪ੍ਰਗਟ ਸਿੰਘ ਵੀ ਹੈ, ਸਰਦਾਰ ਪ੍ਰਗਟ ਸਿੰਘ ਵੀ ਹੈ, ਚਰਨਜੀਤ ਚੰਨੀ ਵੀ ਹੈ ਔਰ ਭਾਰਤ ਭੂਸ਼ਣ ਆਸ਼ੂ ਵੀ ਹੈ ਔਰ ਰਾਣਾ ਗੁਰਜੀਤ ਵੀ ਹੈ। ਇਹ ਤੁਸੀਂ ਮੰਨ ਲਓ ਜੇ ਆਪਾਂ ਚਰਨਜੀਤ ਚੰਨੀ ਦੀ ਗੱਲ ਵੀ ਕਰ ਲਈਏ ਜਾਂ ਪ੍ਰਗਟ ਸਿੰਘ ਦੀਆਂ ਵੀ ਇੰਟਰਵਿਊ ਦੇਖ ਲਓ, ਸਿੱਧਾ ਤੱਥਾਂ ਦੇ ਆਧਾਰ 'ਤੇ ਗੱਲ ਹੁੰਦੀ ਆ ਬਿਲਕੁਲ। ਔਰ ਤੁਸੀਂ ਇਹ ਦੇਖੋ, ਭਗਵੰਤ ਮਾਨ ਹੋਰੀ ਫੋਰਟਿਸ ਹਸਪੀਟਲ ਦਾਖਲ ਸੀ, ਤੁਹਾਨੂੰ ਯਾਦ ਹੋਏਗਾ, CM ਕੋਈ ਮਿਲਣ ਨਹੀਂ ਗਿਆ, ਲੇਕਿਨ ਐਜ਼ ਏ ਪੰਜਾਬੀ ਪ੍ਰਗਟ ਸਿੰਘ ਨੇ ਗੱਡੀ ਚੱਕੀ ਚਲਾ ਗਿਆ। ਕਹਿੰਦਾ ਯਾਰ ਆਪਣੇ ਪੰਜਾਬ ਦਾ ਮੁੱਖ ਮੰਤਰੀ ਆ, ਅਸੀਂ ਕਿਉਂ ਨਹੀਂ ਜਾਣਾ? ਚਲੇ ਗਏ। ਤੀਜੇ ਦਿਨ ਉਹ ਆਪ ਗਏ, ਉਸ ਤੋਂ ਬਾਅਦ ਸਾਰੇ ਲੀਡਰਸ ਜਾਣੇ ਸ਼ੁਰੂ ਹੋਏ। ਮੈਂ ਪੁੱਛਿਆ ਪ੍ਰਗਟ ਸਿੰਘ ਨੂੰ, ਮੈਂ ਕਿਹਾ ਬਾਈ, ਕਹਿੰਦਾ ਯਾਰ ਸਾਡਾ ਮੁੱਖ ਮੰਤਰੀ ਆ ਸੂਬੇ ਦਾ, ਮੈਂ ਉਹਦਾ ਹਾਲ ਪੁੱਛਣ ਕਿਉਂ ਨਹੀਂ ਜਾਣਾ? ਕਹਿੰਦਾ ਕੋਈ ਜਾਵੇ ਨਾ ਜਾਵੇ, ਮੈਂ ਤਾਂ ਜਾਊਂਗਾ। ਸੋ ਇਹ ਇੱਕ ਜਿਹੜਾ ਇਹ ਕਲਚਰ ਹੈ ਨਾ, ਇਹ ਬਿਯੋਂਡ ਤੁਹਾਡੀ ਉਹ ਲੀਡਰ ਕਿ ਅਸੀਂ ਇਹ ਆਮ ਆਦਮੀ ਪਾਰਟੀ ਦਾ, ਮੈਂ ਕਾਂਗਰਸ ਦਾ, ਇਹ ਉਹ ਤੋਂ ਹਟ ਕੇ ਆ। ਉਹੀ ਜਿਹੜਾ ਰਾਣੇ ਗੁਰਜੀਤ ਹੈ, ਰਾਣੇ ਗੁਰਜੀਤ ਦਾ ਵੀ ਕਿਰਦਾਰ ਇਹੀ ਹੈ ਬਈ ਉੱਚਾ ਸੋਚ ਹੈਗੀ ਆ ਬਈ ਠੀਕ ਹੈ ਯਾਰ, ਆਪਣੀ ਜਗ੍ਹਾ ਸਿਆਸਤ ਹੋਏਗੀ ਯਾਰ, ਲੇਕਿਨ ਗੱਲ ਇਹ ਹੈ ਕਿ ਜੇ ਕਿਸੇ ਤੇ ਸਾਡੇ ਸੂਬੇ ਦਾ ਮੁੱਖ ਮੰਤਰੀ ਹੈ ਜਾਂ ਸੂਬੇ ਦਾ ਹੋਰ ਕੋਈ ਲੀਡਰ ਹੈ ਜਾਂ ਮੈਂਬਰ ਪਾਰਲੀਮੈਂਟ ਹੈ, ਕਿਉਂ ਨਹੀਂ ਮਿਲਣਾ, ਕਿਉਂ ਉਹਦਾ ਹਾਲ ਪੁੱਛਣ ਨਹੀਂ ਜਾਣਾ? ਇਹਦਾ ਮਤਲਬ ਸਿਆਸਤ ਇੰਨੀ ਗੰਦੀ ਹੋ ਗਈ ਕਿ ਕੋਈ ਹਸਪੀਟਲ ਦਾਖਲ ਰਵੇ ਤਾਂ ਉਹਦਾ ਹਾਲ ਵੀ ਨਾ ਪੁੱਛਣ ਜਾਈਏ। ਸੋ ਇਹ ਮੈਂ ਇਸ ਚੀਜ਼ਾਂ ਦੀ ਕਦਰ ਕਰਦਾ, ਲੇਕਿਨ ਪੰਜਾਬ ਦੇ ਵਿੱਚ ਜਿਹੜੀ ਗੱਲ ਹੈ ਕਿ ਪੰਜਾਬ ਦੇ ਵਿੱਚ ਮੈਂ ਕਹਿੰਦਾ ਪਿਆ ਕਿ ਇਹ ਦੋ ਪਾਸੇ ਦੀ ਲੜਾਈ ਜਿਹੜੀ ਚੱਲਦੀ ਪਈ ਹੈ, ਇੱਕ ਪਾਸੇ ਜਿਹੜਾ ਐਵੇਂ ਟਿੱਚਰਬਾਜ਼ੀ ਜਿਹੀਆਂ ਸ਼ੁਰੂ ਹੋਈਆਂ ਹੋਈਆਂ, ਦੂਜੇ ਪਾਸੇ ਤਰਕਾਂ ਦੇ ਦਰ ਦੋਨੋਂ ਗੁੱਟ ਲੱਗੇ ਵੀ ਹੋਏ ਆ ਕਾਂਗਰਸ ਦੇ ਵੀ ਅਸੀਂ ਪ੍ਰਭਾਵਸ਼ਾਲੀ ਬਣ ਜਾਈਏ, ਕਾਂਗਰਸ 'ਚ ਅਸੀਂ ਬਣ ਜਾਈਏ। ਰਾਣਾ ਉੱਧਰੋਂ ਇੱਧਰੋਂ rana gurjit ਬੜੇ ਪਾਵਰਫੁੱਲ ਹੈਗੇ ਨੇ, ਉੱਧਰੋਂ ਪ੍ਰਤਾਪ ਬਾਜਵਾ ਲੱਗਾ ਹੋਇਆ, ਰਾਜਾ ਵੜਿੰਗ ਲੱਗਾ ਹੋਇਆ, ਹੋਰ ਨਾਲ ਰਲੇ ਹੋਏ 4-5 ਲੀਡਰ, ਉਹ ਸੁਖਪਾਲ ਸਿੰਘ ਖਹਿਰਾ ਲੱਗੇ ਹੋਏ ਜਿਹੜੇ ਅੱਗੇ ਰਾਣੇ ਗੁਰਜੀਤ ਨਾਲ ਉਹਨਾਂ ਦੀ ਟੱਸਲ ਚੱਲਦੀ ਹੈ। ਸੋ ਇਹ ਸਿਆਸਤਾਂ ਹੈਗੀਆਂ ਕਾਂਗਰਸ 'ਚ ਚੱਲਦੀਆਂ ਰਹਿੰਦੀਆਂ, ਅੰਦਰੂਨੀ ਸਿਆਸਤਾਂ, ਕਦੀ ਹਾਵੀ ਹੋ ਜਾਣਾ, ਥੱਲੇ ਆ ਜਾਣਾ, ਉੱਪਰ ਚੱਲ ਜਾਣਾ, ਥੱਲੇ ਹੋ ਜਾਣਾ, ਚੱਲਦਾ ਹੀ ਰਹਿੰਦਾ ਕਾਂਗਰਸ 'ਚ।
ਡਾਕਟਰ ਸਾਹਿਬ, ਜਦੋਂ ਇਹੋ ਜਿਹੇ ਪ੍ਰਭਾਵਸ਼ਾਲੀ ਲੀਡਰ ਦੇ ਨਾਲ ਇੰਨੇ ਸਤਿਕਾਰ ਨਾਲ ਗੱਲ ਕੀਤੀ ਜਾਂਦੀ ਹੈ, ਚਲੋ ਚੰਗੀ ਗੱਲ ਹੈ, ਉਹ ਉਹਨਾਂ ਦੇ ਕਿਰਦਾਰ ਨਾਲ ਵੀ ਗੱਲ ਉਸ ਤਰ੍ਹਾਂ ਕੀਤੀ ਜਾ ਰਹੀ ਹੈ, ਪਰ ਜਦੋਂ ਉਹ ਉਹਨਾਂ ਲੀਡਰਾਂ ਦਾ ਆਪਣੀ ਪਾਰਟੀ ਦੇ ਵਿੱਚ ਵਿਵਾਦ ਚੱਲਦਾ ਹੋਵੇ ਜਾਂ ਟਸਲ ਚੱਲਦੀ ਹੋਵੇ, ਮਨਪ੍ਰੀਤ ਇਆਲੀ ਨਾਲ ਵੀ ਬੜੇ ਸੁਲਝੇ ਤਰੀਕੇ ਨਾਲ CM Bhagwant Mann ਨੇ ਗੱਲ ਕੀਤੀ ਸੀ ਜਿਸ ਵੇਲੇ ਮਨਪ੍ਰੀਤ ਇਆਲੀ ਨੇ ਬਾਈਕਾਟ ਕੀਤਾ ਹੋਇਆ ਸੀਗਾ, ਇਹਨੂੰ ਕੋਈ ਸਿਆਸੀ ਸ਼ਸ਼ੋਪੰਜ ਵੀ ਮੰਨੀਏ?
ਨਹੀਂ, ਇਹ ਸਿਆਸੀ ਸ਼ਸ਼ੋਪੰਜ ਨਹੀਂ ਹੁੰਦਾ। ਗੱਲ ਪਤਾ ਕੀ ਹੁੰਦੀ ਹੈ, ਦੇਖੋ ਮੁੱਦਿਆਂ ਦੇ ਉੱਤੇ ਜਿਹੜਾ ਬੰਦਾ ਸਟੈਂਡ ਕਰੇਗਾ ਨਾ, ਉਹਦੀ ਇੱਕ ਕ੍ਰੈਡੀਬਿਲਟੀ ਆਪਣੇ ਆਪ ਬਣੇਗੀ। ਹੁਣ ਮੈਂ ਬੈਠ ਕੇ ਐਵੇਂ ਢੰਡੋਰੇ ਜੇ ਪੁੱਟੀ ਜਾਵਾਂ ਜੀ ਆਹ ਜੀ ਉਹ ਜੀ, ਜੇ ਆਪਾਂ ਗੱਲ ਪੰਜਾਬ ਦੇ ਪਾਣੀ ਦੀ ਕਰਾਂਗੇ, ਪੰਜਾਬ ਦੀ ਸੜਕਾਂ ਦੀ ਕਰਾਂਗੇ, ਪੰਜਾਬ ਦੀ ਜਵਾਨੀ ਦੀ ਕਰਾਂਗੇ, ਮੈਂ ਪੰਜਾਬ ਦੇ ਕੈਂਸਰ ਦੀ ਗੱਲ ਕਰਾਂਗਾ, ਪੰਜਾਬ ਦੇ ਬਾਰਡਰ ਦੀ ਗੱਲ ਕਰਾਂਗਾ, ਪੰਜਾਬ ਦੇ ਡਰੱਗ ਦੀ ਗੱਲ ਕਰਾਂਗਾ, ਤੇ ਲੋਕ ਪਸੰਦ ਕਰਨਗੇ। ਕਿਉਂ ਨਹੀਂ ਪਸੰਦ ਕਰਨਗੇ? ਮੈਂ ਪੰਜਾਬ ਦੇ ਲਈ, ਅਸੀਂ ਪੰਜਾਬ ਦੇ ਪੁੱਤ ਹਾਂ ਯਾਰ। ਜੇ ਪੰਜਾਬ ਦੀ ਭਾਸ਼ਾ ਦੀ ਗੱਲ ਨਹੀਂ ਮੈਂ ਕਰਾਂਗਾ, ਪੰਜਾਬੀ ਦੀ ਗੱਲ ਨਹੀਂ ਕਰਾਂਗਾ, ਮੈਂ ਸਿੱਖੀ ਦੀ ਗੱਲ ਨਹੀਂ ਕਰਾਂਗਾ, ਮੈਂ ਪੰਜਾਬ ਦੇ ਹਿੰਦੂ ਸਿੱਖ ਭਾਈਚਾਰੇ ਦੀ ਗੱਲ ਨਹੀਂ ਕਰਾਂਗਾ, ਮੈਂ ਗੱਲਾਂ ਹੋਰ ਕਰੀ ਜਾਊਂਗਾ ਢੰਡੋਰਾ, ਲੋਕਾਂ ਨੇ ਕਹਿਣਾ ਯਾਰ ਕੀ ਬਕਵਾਸ, ਉਹ ਐਂ ਹੀ ਭਕਾਨੀਆਂ ਮਾਰੀ ਜਾਂਦੇ ਆ। ਗੱਲ ਇਹ ਹੈਗੀ ਹੈ ਕਿ ਜਿਹੜੇ ਲੀਡਰ, ਮੈਂ ਹੁਣ ਅੱਜ ਵੀ ਕਰਨ ਲੱਗਾ, ਜਿਹੜੇ ਲੀਡਰ ਪੰਜਾਬ ਦੇ ਮੁੱਦਿਆਂ 'ਤੇ ਬੋਲੇਗਾ, ਜਿਹੜਾ ਪੰਜਾਬ ਪੱਖੀ ਰਹੂਗਾ, ਲੋਕਾਂ ਦਾ ਉਹ ਸਿਰ ਦਾ ਤਾਜ ਰਹੂਗਾ।
ਇਹ ਅੱਜ ਵੀ ਮੇਰੀ ਗੱਲ ਨੋਟ ਕਰ ਲਓ। ਹਾਂ, ਜਿਹੜਾ ਬੰਦਾ ਊਂ ਹੀ ਭਕਾਨੀਆਂ ਮਾਰੀ ਜਾਊਗਾ, ਬੜ੍ਹਕਾਂ ਮਾਰੀ ਜਾਵਾਂਗੇ, ਚੱਕ ਦਿਆਂਗੇ, ਇਹ ਕੋਈ ਪੰਜਾਬ ਦੇ ਮੁੱਦੇ ਤਾਂ ਨਹੀਂ ਹੈਗੇ ਨਾ। ਇਸ ਕਰਕੇ ਮੈਂ ਤਾਂ ਇਹ ਕਹਿੰਦਾ ਕਿ ਜਿਹੜੀ ਵਿਧਾਨ ਸਭਾ ਹੈਗੀ ਹੈ, ਘੱਟੋ ਘੱਟ ਪੰਜਾਬ ਦੇ ਮੁੱਦਿਆਂ 'ਤੇ ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ। ਇਕੱਲਾ ਇਹ ਇੱਕ ਐਗਜ਼ਾਮਪਲ ਨਹੀਂ ਹੈਗੀ, ਹੋਰ ਵੀ ਜਿਹੜੇ ਮੁੱਦੇ ਆ ਪੰਜਾਬ ਦੇ, ਮੰਨ ਲਓ ਕੱਲ੍ਹ ਨੂੰ ਚੰਡੀਗੜ੍ਹ ਲਈ ਲੜਾਈ ਲੜਨੀ ਪੈਂਦੀ ਆ, ਆਮ ਆਦਮੀ ਪਾਰਟੀ ਮੋਹਰੀ ਇਸ ਟਾਈਮ ਸਰਕਾਰ 'ਚ ਆ, ਅਗਰ ਉਹ ਲੀਡ ਕਰਦੀ ਆ ਤੇ ਹਰ ਪਾਰਟੀ ਨੂੰ ਉਹਦਾ ਸਾਥ ਦੇਣਾ ਚਾਹੀਦਾ। ਕਿਉਂ? ਸਾਡਾ ਚੰਡੀਗੜ੍ਹ ਹੈ, ਸਾਡਾ ਕਿਵੇਂ ਤੁਸੀਂ ਚੰਡੀਗੜ੍ਹ ਲੈ ਜਾਓਗੇ? ਇਹ ਇਸ ਕਰਕੇ ਜਿਵੇਂ ਪਾਣੀ ਦੇ ਲਈ ਅਸੀਂ ਸਾਰਾ ਪੰਜਾਬ ਇਕੱਠਾ ਹੋ ਜਾਂਦਾ ਵੀ ਸਾਡਾ ਪਾਣੀ 300-400 ਫੁੱਟ ਥੱਲੇ ਚਲਾ ਗਿਆ, ਝੋਨਾ ਉਗਾ ਉਗਾ ਕੇ ਸਾਡੀ ਕਮਰ ਟੁੱਟੀ ਪਈ ਹੈ। ਅਤੇ ਇਸ ਕਰਕੇ ਜਿਵੇਂ ਅਸੀਂ SYL ਲਈ ਲੜਦੇ ਹਾਂ ਵੀ ਪੰਜਾਬ ਦਾ, ਉਹ ਹੀ ਲੜਨਾ ਪਵੇ ਕਿਸੇ ਹੋਰ ਮੁੱਦੇ ਲਈ, ਪੰਜਾਬ ਦੀ ਸੰਸਕ੍ਰਿਤੀ ਲਈ, ਪੰਜਾਬ ਦੀ ਭਾਸ਼ਾ ਲਈ। ਹੁਣ ਦੇਖੋ ਪੰਜਾਬ ਦੀ ਭਾਸ਼ਾ ਕਿੰਨੀ ਕਮਜ਼ੋਰ ਹੁੰਦੀ ਪਈ ਆ। ਮੈਂ ਅੱਜ ਦੱਸਦਾ ਪਿਆ, ਤੁਸੀਂ ਜਾ ਕੇ ਕਾਲਜਾਂ ਦੇ ਵਿੱਚ ਦੇਖੋ, ਵੱਡੇ ਵੱਡੇ ਕਾਲਜਾਂ 'ਚ, ਮੰਨ ਲਓ ਖਾਲਸਾ ਕਾਲਜ ਹੀ ਚੱਲ ਜਾਓ ਜਲੰਧਰ, MA Punjabi ਕਰਨ ਵਾਲੇ ਅੱਧੇ ਬੱਚੇ ਨਹੀਂ ਰਹਿ ਗਏ। ਉਹ ਹੋਰ 5-7 ਸਾਲਾਂ ਨੂੰ MA ਖਤਮ ਹੀ ਹੋ ਜਾਊਗੀ ਪੰਜਾਬੀ ਦੀ, ਅਤੇ ਫਿਰ ਜੇ ਤੁਹਾਡੀ ਮਾਂ ਬੋਲੀ ਖਤਮ ਹੋ ਗਈ। ਅੱਜ ਤੁਸੀਂ ਸਾਊਥ ਵਿੱਚ ਚੱਲ ਜਾਓ, ਕੰਨੜ ਦੇਖੋ, ਕੰਨੜ ਲਈ ਕਿਵੇਂ ਖੜ੍ਹੇ ਹੋਏ ਨੇ ਸਾਊਥ ਇੰਡੀਅਨ, ਉਹ ਪੜ੍ਹਨ ਨਹੀਂ ਦਿੰਦੇ, ਕਹਿੰਦੇ ਨਾ ਜੀ ਕੰਨੜ ਕੰਨੜ ਹੀ ਰਹੂਗੀ ਇੱਥੇ, ਪਹਿਲਾਂ ਤਾਂ ਇਹੀ ਭਾਸ਼ਾ, ਬਾਕੀ ਗੱਲਾਂ ਬਾਅਦ 'ਚ ਕਰਾਂਗੇ। ਉਰੇ ਇੱਥੇ ਗੱਲ ਕਰ ਲਓ, ਇੱਥੇ ਅੱਧੇ ਕੁ ਲੀਡਰ ਹਿੰਦੀ ਬੋਲੀ ਜਾਂਦੇ, ਤੁਮਕੋ ਕਿਆ ਆਤਾ ਹੈ, ਮੁਝੇ ਕਿਆ ਪਤਾ ਹੈ। ਅਤੇ ਲੇਕਿਨ ਗੱਲ ਇਹ ਯਾਰ, ਆਪਣੀ ਮਾਂ ਬੋਲੀ ਦੇ ਉੱਤੇ ਸਟੈਂਡ ਕਰੋ, ਆਪਣੀ ਭਾਸ਼ਾ ਦੇ ਉੱਤੇ ਸਟੈਂਡ ਕਰੋ, ਉਹਨਾਂ ਖੜ੍ਹ ਜਾਓ ਯਾਰ, ਕਿਹੜਾ ਕੋਈ ਫਰਕ ਪੈ ਚੱਲਾ। ਇਹ ਜਿਹੜੀਆਂ ਚੀਜ਼ਾਂ ਪੰਜਾਬ ਨੂੰ ਘਾਣ ਹੋ ਰਿਹਾ, ਇਹਦੇ ਉੱਤੇ ਮੈਂ ਸਮਝਦਾ, ਚਲੋ ਆਪਾਂ ਵਿਸ਼ਾ ਡਿਵਰਟ ਹੋ ਗਿਆ ਗੱਲ ਕਰਦੇ ਕਰਦੇ, ਮੈਂ ਵੀ ਉੱਧਰਲੇ ਪਾਸੇ ਬਹਿ ਗਿਆ ਪੰਜਾਬੀ 'ਚ, ਬਈ ਇਹਦੇ ਉੱਤੇ ਸਾਨੂੰ ਪਹਿਰਾ ਦੇਣ ਦੀ ਲੋੜ ਹੈਗੀ ਕਿ ਕਿਉਂਕਿ ਪੰਜਾਬੀ ਭਾਸ਼ਾ, ਪੰਜਾਬੀ ਵਿਰਸਾ, ਅੱਜ ਤੁਸੀਂ ਪੁਰਾਣੀਆਂ ਜਿਹੜੀਆਂ ਲੋਕ ਗੀਤ ਹੈ, ਮੰਨ ਲਓ ਆਪਾਂ ਹੁਣ ਜਾਗੋ ਕਰਦੇ ਆ, ਉਹ ਜਾਗੋ ਹੁਣ DJ 'ਤੇ ਚੱਲਦੀ ਹੈ ਔਰ ਦੋ ਪੈਗ ਲਾ ਕੇ ਨੱਚੀ ਜਾਂਦੇ ਆ, ਠੀਕ ਹੈ ਨਾ ਬਈ। ਉਹ ਗਾਣੇ ਕਿਹੜੇ ਚੱਲਦੇ ਨੇ ਉੱਤੇ? ਢੋਲ ਜਗੀਰੋ ਦਾ। ਇਹ ਜਿਹੜੇ ਜਾਗੋ ਦੇ ਅਸਲੀ ਗੀਤ ਹੈ, ਸਾਡੀ ਸੰਸਕ੍ਰਿਤੀ ਦੇ ਨਾਲ ਜੁੜੇ ਆ, ਉਹ ਗੀਤਾਂ ਦੀ ਦੁਬਾਰਾ ਪ੍ਰਚਲਨ ਹੋਣਾ ਚਾਹੀਦਾ, ਉਹ ਚੀਜ਼ਾਂ ਦਾ ਵਿਰਸੇ ਨੂੰ ਵਾਪਸ ਲੈ ਕੇ ਆਉਣਾ ਚਾਹੀਦਾ। ਸਾਡਾ ਪੰਜਾਬ ਤਦੇ ਬਚਣਾ। ਜਿੱਦਾਂ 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 ਵਕਤ ਅੱਗੇ ਚੱਲੀ ਜਾ ਰਿਹਾ, ਪੰਜਾਬ ਦੀ ਭਾਸ਼ਾ, ਸੰਸਕ੍ਰਿਤੀ, ਹਰ ਚੀਜ਼ ਕਮਜ਼ੋਰ ਹੁੰਦੀ ਜਾ ਰਹੀ ਹੈ। ਹਾਂ, ਜੇ ਇਹਦੇ ਉੱਤੇ ਸਾਰੇ ਇਕੱਠੇ ਹੋ ਕੇ ਪਹਿਰਾ ਦਿੰਦੇ ਆ, ਮੈਨੂੰ ਲੱਗਦਾ ਸਾਰਾ ਪੰਜਾਬ ਇਕੱਠਾ ਹੋ ਜਾਂਦਾ ਵਾ ਉਹਦੇ ਨਾਲ। ਸੋ ਇਹ ਮੈਂ ਇਹ ਗੱਲ ਕਰਦਾ ਕਿ ਪੰਜਾਬ ਦੇ ਮੁੱਦਿਆਂ 'ਤੇ ਵਿਧਾਨ ਸਭਾ 'ਚ ਜ਼ਿਆਦਾ ਗੱਲ ਹੋਣੀ ਚਾਹੀਦੀ, ਮੇਰੀ ਤਾਂ ਆਪਣੀ ਇਹ ਸੋਚ ਹੈ। ਇੱਕ ਹੋ ਸਕਦਾ ਕਿ ਇਹ ਪਹਿਲ ਹੋਵੇ, ਸ਼ਾਇਦ ਅੱਜ ਤੁਹਾਡੀ ਮੇਰੀ ਕੀਤੀ ਗੱਲ ਦਾ ਕੋਈ ਅਸਰ ਅੱਜ ਇੱਥੇ ਦੇ MLA ਦੇ ਵਿਧਾਨ ਸਭਾ ਦੇ ਵਿੱਚ ਜਾਂ ਬਿਊਰੋਕਰੇਟਸ ਦੇ ਵਿੱਚ ਜਾਵੇ ਕਿ ਨਹੀਂ, ਪੰਜਾਬ ਦੇ ਮੁੱਦਿਆਂ ਦੀ ਗੱਲ ਹੋਣੀ ਬਹੁਤ ਜ਼ਰੂਰੀ ਹੈ। ਅਸੀਂ ਐਵੇਂ ਭੀੜੇ ਪਜਾਮੀਆਂ, ਕੋਟ, ਸਾਰੇ ਇਹ ਚੀਜ਼ਾਂ ਨੂੰ ਛੱਡੀਏ ਅਤੇ ਆਪਾਂ ਇੱਧਰਲੇ ਮੁੱਦਿਆਂ ਪਾਸੇ ਗੱਲ ਕਰੀਏ ਤਾਂ ਹੋ ਸਕਦਾ ਪੰਜਾਬ ਬਹੁਤ ਤਰੱਕੀ ਦੀ ਰਾਹ 'ਤੇ ਤੁਰ ਜੇ। ਪੰਜਾਬ ਇੱਕ ਆਪਣੇ ਆਪ 'ਚ ਇੱਕ ਖੁਦ ਮੁਖਤਿਆਰ ਜਿਹੜਾ ਵਾ ਉਹ ਸੂਬਾ ਬਣਿਆ ਹੋਇਆ ਵਾ। ਅਸੀਂ ਤਾਂ ਲੋਕਾਂ ਨੂੰ ਅਨਾਜ ਦਿੰਦੇ ਹਾਂ। ਅੱਜ ਉਹੀ ਜਿਹੜਾ ਪੰਜਾਬ ਹੈਗਾ ਵਾ, ਹੌਲੀ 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 ਕਰਜ਼ੇ ਹੇਠ ਦੱਬੀ ਜਾ ਰਿਹਾ। ਪੰਜਾਬ ਨੂੰ ਖੜ੍ਹਾ ਵੀ ਤਾਂ ਕਰਨਾ ਕਿ ਨਹੀਂ ਕਰਨਾ, ਉਹਦੇ ਲਈ ਕੋਈ ਪਲੈਨਿੰਗ ਹੋਣੀ ਚਾਹੀਦੀ ਆ।
ਅੱਛਾ ਡਾਕਟਰ ਸਾਹਿਬ, ਅੰਤ ਵਿੱਚ ਮੈਂ ਬਹੁਤ ਕਲੀਅਰਲੀ ਇੱਕ ਸਵਾਲ ਪੁੱਛਣਾ ਚਾਹੁੰਦਾ, ਹਾਲਾਂਕਿ ਮੈਂ ਚਾਹ ਰਿਹਾ ਸੀ ਪਹਿਲਾਂ ਵੀ ਘੁਮਾ ਫਿਰਾ ਕੇ, ਪਰ ਸਿੱਧੇ ਤੌਰ ਤੇ ਹੁਣ ਪੁੱਛ ਲੈਂਦਾ। ਜਿਵੇਂ ਪਹਿਲਾਂ ਆਮ ਆਦਮੀ ਪਾਰਟੀ ਨੇ ਅਕਾਲੀ ਦਲ ਦੇ ਕੁਝ ਲੀਡਰ ਆਪਣੇ ਵੱਲ ਲਿਆਂਦੇ, ਮੁੜ ਕੇ ਇਹ ਕਿਹਾ ਕਿ ਸਾਨੂੰ ਚੰਗੇ ਲੋਕਾਂ ਦੀ ਲੋੜ ਰਹਿੰਦੀ ਹੈ, ਕੀ ਹੁਣ ਰਾਣਾ ਗੁਰਜੀਤ ਨੂੰ ਵੀ ਆਪਾਂ ਆਹੀ ਵਿਚਾਰ ਲਈਏ?
ਨਹੀਂ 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 ਨਹੀਂ, ਦੇਖੋ, ਰਾਣਾ ਗੁਰਜੀਤ ਕਾਂਗਰਸ 'ਚ ਬਹੁਤ ਵੈਲ ਸੈਟਲ ਹੈ।
ਔਰ ਉਹਦੇ ਰਿਸ਼ਤੇ ਬੇਸ਼ੱਕ ਸਾਰਿਆਂ ਨਾਲ ਚੰਗੇ ਹੋਣ, ਕਿਉਂਕਿ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹ ਪੋਜ਼ੀਟਿਵ ਹੁੰਦਾ ਕਿ ਹਰ ਪਾਰਟੀ ਦੇ ਵਿੱਚ ਤੁਹਾਡੇ ਰਿਸ਼ਤੇ ਹੋਣੇ ਚੰਗੀ ਗੱਲ ਹੁੰਦੀ ਹੈ। ਤੁਸੀਂ ਲੜਨ ਥੋੜ੍ਹਾ ਆਏ ਆ, ਆਪਣੇ ਮੁੱਦੇ ਹੱਲ ਕਰਨ ਆਏ ਆ। ਇੱਥੇ ਕੋਈ ਜ਼ਮੀਨਾਂ ਥੋੜ੍ਹਾ ਵੰਡਣੀਆਂ ਹੈਗੀਆਂ। ਜੇ ਮੰਨ ਲਓ ਰਾਣਾ ਗੁਰਜੀਤ ਪੰਜਾਬ ਦੇ 10 ਦੋ ਮੁੱਦੇ ਹੱਲ ਕਰਾ ਜਾਂਦਾ ਤੇ ਅਗਲੀਆਂ ਆਉਣ ਵਾਲੀਆਂ ਪੀੜ੍ਹੀਆਂ ਰਾਣੇ ਗੁਰਜੀਤ ਨੂੰ ਯਾਦ ਹੀ ਕਰਨਗੀਆਂ ਨਾ ਵੀ ਰਾਣਾ ਗੁਰਜੀਤ ਆਇਆ ਸੀ, ਉਹੀ ਕਰਾ ਗਿਆ। ਤੇ ਜੇ ਤੁਸੀਂ ਉੱਥੇ ਜੱਟਾਂ ਵਾਂਗੂ ਡਾਂਗ ਸੋਟਾ ਲੈ ਕੇ ਹੀ ਲੱਗੇ ਰਹੋਗੇ, ਨਹੀਂ ਉਹ ਖੜ੍ਹ ਤੇ ਕੋਈ ਡੰਡੇ ਨਾਲ ਹੱਲ ਕਰਾਉਣਾ, ਫਿਰ ਅੱਜ ਉਹ ਵਕਤ ਨਿਕਲ ਚੁੱਕਾ ਡੰਡੇ ਨਾਲ ਹੱਲ ਕਰਾਉਣ ਵਾਲਾ। ਤੁਹਾਨੂੰ ਮੁੱਦਿਆਂ ਨੂੰ ਹੱਲ ਕਰਾਉਣ ਲਈ ਤੱਥਾਂ ਦੇ ਆਧਾਰ 'ਤੇ ਗੱਲ ਕਰਨੀ ਪੈਣੀ ਹੈ। ਔਰ ਜੇ ਮੈਂ ਇਹ ਸਮਝਦਾ ਕਿ ਰਾਣਾ ਗੁਰਜੀਤ ਕਾਂਗਰਸ ਦੇ ਨੇ, ਕਾਂਗਰਸ ਨਹੀਂ ਛੱਡ ਕੇ ਜਾਂਦੇ ਕਿਤੇ। ਕਾਂਗਰਸ ਦੇ ਵਿੱਚ ਉਹਨਾਂ ਦਾ ਵੱਡਾ ਫਿਊਚਰ ਹੈਗਾ, ਲੰਬਾ ਟਾਈਮ ਹੈਗਾ। ਉਹਨਾਂ ਨੇ ਕਾਂਗਰਸ ਨੂੰ ਲੰਬਾ ਟਾਈਮ ਦਿੱਤਾ ਵੀ ਹੈ। 2004 ਦੇ ਮੈਂਬਰ ਪਾਰਲੀਮੈਂਟ ਬਣੇ ਨੇ, 21 ਸਾਲ ਉਹ ਕਾਂਗਰਸ 'ਚ ਰਹਿ ਗਏ ਨੇ। ਉਹਨਾਂ ਨੇ ਕਿੱਥੇ ਜਾਣਾ? ਉਹ ਬਹੁਤ ਵਧੀਆ ਵੈਲ ਸੈਟਲ ਹੈਗੇ ਨੇ। ਬਾਕੀ ਸਿਆਸਤ ਫਲੈਟ ਹੈਗੀ ਆ, ਕੱਲ੍ਹ ਨੂੰ ਕੀ ਹੁੰਦਾ ਕੀ ਨਹੀਂ ਹੁੰਦਾ ਕਿਹਾ ਨਹੀਂ ਮੈਂ ਜਾ ਸਕਦਾ। ਲੇਕਿਨ ਜੇ ਇਹਨਾਂ ਨੇ ਜਾਣਾ ਹੁੰਦਾ ਤੇ ਇਹਨਾਂ ਕੋਲ ਆਫਰਾਂ ਬਹੁਤ ਪਹਿਲਾਂ ਹੀ ਆ। ਮੈਂ ਰਾਣੇ ਗੁਰਜੀਤ ਨੂੰ ਜਾਣਦਾ, ਮੈਂ ਉਹਦੇ ਕਿਰਦਾਰ ਨੂੰ ਵੀ ਜਾਣਦਾ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਫਿਲਹਾਲ ਕੱਲ੍ਹ ਦੇ ਉਸ ਬਿਆਨ ਤੋਂ ਬਾਅਦ ਕੀ ਕੁਝ ਭਵਿੱਖ ਵਿੱਚ ਵੇਖਣ ਨੂੰ ਮਿਲਦਾ, ਉਹ ਸਮੇਂ ਤੇ ਮੈਂ ਇਸੇ ਤਰ੍ਹਾਂ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।